ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਟਿੰਗ ਕਰਾਂਗੇ ਤੇ ਸਟਿਚਿੰਗ ਕਰਾਂਗੇ, ਜਿਹੜੇ ਚਾਰ ਤੋਂ ਪੰਜ ਸਾਲ ਤੱਕ ਦੇ ਬੱਚੇ ਨੇ ਉਹਨਾਂ ਦਾ ਨਾਈਟ ਸੂਟ ਬਣਾਵਾਂਗੇ। ਇਹਦੇ ਵਾਸਤੇ ਮੈਂ ਢਾਈ ਮੀਟਰ ਮੇਰੇ ਕੋਲ ਇਹ ਪੀਸ ਪਿਆ ਸੀਗਾ, ਡੇਢ ਮੀਟਰ ਪੌਣੇ ਦੋ ਮੀਟਰ ਵਿੱਚ ਵੀ ਆਰਾਮ ਨਾਲ ਬਣ ਜਾਂਦਾ, ਠੀਕ ਹੈ। ਇਹ ਮੇਰੇ ਕੋਲ ਢਾਈ ਮੀਟਰ ਦਾ ਪੀਸ ਆ, ਆਪਾਂ ਜਿੰਨਾ ਕੁ ਲੋੜ ਆ ਓਨਾ ਕੁ ਆਪਾਂ ਬਣਾ ਲਾਂਗੇ ਤੇ ਬਾਕੀ ਆਪਾਂ ਸਾਈਡ ਤੇ ਰੱਖ ਲਾਂਗੇ। ਇਹਦੇ ਵਾਸਤੇ ਹੁਣ ਇਸ ਬੱਚੇ ਦੇ ਵਾਸਤੇ ਕਿੰਨਾ ਨਾਪ ਚਾਹੀਦਾ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ, ਤੁਸੀਂ ਲਿਖ ਸਕਦੇ ਹੋ। ਜਿਹੜੀ ਆਪਾਂ ਨਾਈਟ ਸੂਟ ਦੀ ਜਿਹੜੀ ਸ਼ਰਟ ਬਣਾਉਣੀ ਉਹਦੀ ਲੰਬਾਈ ਅਠਾਰਾਂ ਇੰਚ ਬਹੁਤ ਆ, ਤੀਰਾ ਬੱਚੇ ਦਾ ਗਿਆਰਾਂ ਇੰਚ, ਛਾਤੀ ਆ ਜਿਹੜੀ ਚੌਦਾਂ ਇੰਚ, ਮੋਢਾ ਛੇ ਇੰਚ, ਬਾਂਹ ਜਿਹੜੀ ਲੰਬਾਈ ਆ ਉਹ ਤੇਰਾਂ ਇੰਚ ਰੱਖਾਂਗੇ ਤੇ ਜਿਹੜੀ ਮੂਹਰੋਂ ਖੁੱਲ੍ਹੀ ਸਾਢੇ ਤਿੰਨ ਇੰਚ ਰੱਖਾਂਗੇ ਤੇ ਜਿਹੜਾ ਗਲਾ ਉਹ ਪੰਜ ਇੰਚ ਆਪਾਂ ਖੁੱਲ੍ਹਾ ਰੱਖਾਂ। ਇਹ ਜਿਹੜਾ ਸਾਰਾ ਨਾਪ ਹੈ ਆਪਾਂ ਕਟਿੰਗ ਦਾ, ਕਿ ਜਿਹੜੀ ਕਟਿੰਗ ਆਪਾਂ ਕਿੰਨੇ ਤੇ ਕਰਨੀ ਹੈ, ਠੀਕ ਹੈ। ਅੱਗੇ ਪਜਾਮੀ ਆ, ਪਜਾਮੀ ਦੀ ਲੰਬਾਈ ਆਪਾਂ ਤੇਈ ਇੰਚ ਰੱਖਾਂਗੇ, ਜਿਹੜਾ ਉਹਦੀ ਆਸਣ ਆ, ਝੋਲੀ ਜਿਹਨੂੰ ਜਾਂ ਆਪਾਂ ਕਰੋਚ ਕਹਿ ਦਿੰਦੇ ਉਹਨੂੰ ਨੌ ਇੰਚ ਰੱਖਾਂਗੇ, ਪਹੁੰਚ ਆ ਜਿਹੜਾ ਸਾਢੇ ਚਾਰ ਇੰਚ ਆਪਾਂ ਖੁੱਲ੍ਹਾ ਰੱਖਾਂਗੇ। ਜਿਹੜੀ ਇਲਾਸਟਿਕ ਆਪਾਂ ਉੱਪਰ ਪਾਉਣੀ ਆ ਲੱਕ ਤੇ ਉਹ ਨੌ ਕੁ ਇੰਚ ਦੀ ਇਲਾਸਟਿਕ ਬਹੁਤ ਆ, ਮਤਲਬ ਇੱਕ ਪਾਸਾ ਨੌ ਇੰਚ ਦਾ, ਠੀਕ ਹੈ, ਡਬਲ ਕਰਕੇ ਮਤਲਬ ਅਠਾਰਾਂ ਹੋ ਜਾਏਗੀ, ਅਠਾਰਾਂ ਇੰਚ ਦੀ ਆਪਾਂ ਲਵਾਂਗੇ, ਠੀਕ ਹੈ। ਤੇ ਅੱਗੇ ਜਿਹੜਾ ਪੱਟ ਖੁੱਲ੍ਹਾ ਆਪਾਂ ਰੱਖਣਾ ਵਾ ਉਹ ਆਪਾਂ ਸੱਤ ਇੰਚ ਤੱਕ ਦੀ ਆਪਾਂ ਕਟਿੰਗ ਕਰਾਂਗੇ। ਉਹ ਕਿਸ ਤਰ੍ਹਾਂ ਕਰਨੀ ਆ ਅੱਗੇ ਧਿਆਨ ਨਾਲ ਦੇਖੋ। ਹੁਣ ਕਟਿੰਗ ਕਰਨ ਵਾਸਤੇ ਮੈਂ ਇਹਨੂੰ ਪੀਸ ਨੂੰ ਖੋਲ੍ਹ ਲਿਆ ਸਾਰੇ ਨੂੰ, ਠੀਕ ਹੈ। ਆਹ ਦੇਖੋ ਹੁਣ ਧਿਆਨ ਦੇ ਨਾਲ ਇਹਨੂੰ ਆਪਾਂ ਇੱਥੋਂ ਡਬਲ ਕਰ ਦਾਂਗੇ, ਆਹ ਚੀਜ਼ ਨੂੰ ਡਬਲ ਕਰਤਾ। ਹੁਣ ਇਹਦਾ ਸਿੱਧਾ ਤੇ ਪੁੱਠਾ, ਕਿਉਂਕਿ ਇਹ ਪਲੇਨ ਆ, ਬਿਲਕੁਲ ਪਲੇਨ ਆ, ਇਹਦਾ ਸਿੱਧਾ ਪੁੱਠਾ ਹੈ ਨਹੀਂਗਾ। ਕਈਆਂ ਦੇ ਸਿੱਧੇ ਪੁੱਠੇ ਹੁੰਦੇ ਆ, ਉਸ ਚੀਜ਼ ਨੂੰ ਤੁਸੀਂ ਧਿਆਨ ਦੇ ਨਾਲ ਰੱਖਣਾ। ਜੇ ਤੁਹਾਡੇ ਕੋਲੇ ਪ੍ਰਿੰਟਿੰਗ ਆ ਤਾਂ ਤੁਸੀਂ ਪੁੱਠਾ ਜਿਹੜਾ ਪਾਸਾ ਵਾ ਉਹਨੂੰ ਉੱਪਰਲੇ ਪਾਸੇ ਕਰ ਲੈਣਾ, ਜਿਹਦੇ ਤੇ ਪ੍ਰਿੰਟ ਆ ਉਹ ਇੱਧਰ ਅੰਦਰਲੇ ਪਾਸੇ ਕਰਨਾ। ਹੁਣ ਦੇਖੋ ਧਿਆਨ ਨਾਲ, ਜਿਹੜਾ ਬੰਦ ਪਾਸਾ ਉਹ ਮੇਰੇ ਵਾਲੀ ਸਾਈਡ ਤੇ ਪਿਆ ਆ, ਇੱਧਰੋਂ ਬੰਦ ਆ, ਇੱਧਰੋਂ ਖੁੱਲਿਆ ਹੋਇਆ। ਇਹਨੂੰ ਮੈਂ ਇਸ ਤਰ੍ਹਾਂ ਸੈੱਟ ਕਰ ਲਿਆ ਲੰਬਾ ਕਰਕੇ ਇਹਨੂੰ। ਹੁਣ ਦੇਖੋ ਧਿਆਨ ਨਾਲ, ਆ ਬੰਦ ਪਾਸਾ ਮੇਰੇ ਵਾਲੀ ਸਾਈਡ ਪਿਆ, ਆ ਖੁੱਲ੍ਹਾ ਪਾਸਾ ਇੱਧਰ, ਠੀਕ ਹੈ। ਆਪਾਂ ਖੁੱਲ੍ਹੇ ਵਾਲੇ ਪਾਸਿਓਂ ਬੰਦ ਵਾਲੇ ਪਾਸੇ ਨੂੰ ਨਿਸ਼ਾਨੀ ਲਾਵਾਂਗੇ, ਕਿਉਂਕਿ ਜਿਹੜਾ ਬੰਦ ਵਾਲਾ ਪਾਸਾ ਹੈ ਇਨ ਕੇਸ ਆਪਣਾ ਜਿਹੜਾ ਪੀਸ ਵਧੇ ਤੇ ਆਪਣੇ ਉਹ ਕੰਮ ਆ ਜਾਏ, ਠੀਕ ਹੈ।
ਹੁਣ ਆਪਾਂ ਇਹਨੂੰ ਨਿਸ਼ਾਨੀ ਲਾਵਾਂਗੇ ਇੱਥੇ। ਆ ਦੇਖੋ, ਹੁਣ ਦੇਖੋ ਬੱਚੇ ਦਾ ਜਿਹੜਾ ਆਪਾਂ ਆਹ ਆਹ ਚੀਜ਼ ਆਪਾਂ ਕਿਸ ਤਰ੍ਹਾਂ ਮੈਜ਼ਰ ਕਰਨੀ ਹੈ, ਕਿਸ ਤਰ੍ਹਾਂ ਮਿਣਨੀ ਆ। ਹੁਣ ਬੱਚੇ ਦੀ ਤੁਸੀਂ ਛਾਤੀ ਤੋਂ ਦੇਖ ਲੈਣਾ, ਚੌਦਾਂ ਇੰਚ ਛਾਤੀ ਹੈ, ਚੌਦਾਂ ਇੰਚ ਛਾਤੀ ਆ। ਆਪਾਂ ਜੇ ਤਾਂ ਤੁਹਾਡਾ ਬੱਚਾ ਪਤਲਾ, ਠੀਕ ਹੈ, ਤਾਂ ਤੁਸੀਂ ਚੌਦਾਂ ਇੰਚ ਤੇ ਕਟਾਈ ਕਰੋਗੇ। ਜੇ ਤੁਹਾਨੂੰ ਲੱਗਦਾ ਥੋੜ੍ਹਾ ਜਿਹਾ ਸਰੀਰ ਮਤਲਬ ਹੈਲਦੀ ਆ ਬੱਚਾ, ਤਾਂ ਤੁਸੀਂ ਕੀ ਕਰਨਾ, ਇਹ ਤੋਂ ਦੋ ਇੰਚ ਵਧਾ ਦੋਗੇ। ਆ ਦੇਖੋ ਹੁਣ ਚੌਦਾਂ ਇੰਚ ਆ ਜਿਹੜਾ ਆਪਾਂ, ਮੈਂ ਚੌਦਾਂ ਇੰਚ ਤੋਂ ਦੋ ਇੰਚ ਵਧਾ ਕੇ ਨਿਸ਼ਾਨੀ ਲਾਉਂਗੀ। ਹੁਣ ਇਸ ਚੀਜ਼ ਦਾ ਤੁਸੀਂ ਧਿਆਨ ਰੱਖਿਓ, ਆ ਚੌਦਾਂ ਇੰਚ ਤਾਂ ਆਪਾਂ ਜਿਹੜੀ ਮਤਲਬ ਕਿ ਬੱਚੇ ਦੀ ਤਿਆਰ ਦੇਖਿਆ ਸੀ ਆਪਾਂ, ਠੀਕ ਹੈ, ਤੇ ਜੇ ਤੁਸੀਂ ਹੁਣ ਦੋ ਇੰਚ ਤੋਂ ਵਧਾ ਕੇ ਨਿਸ਼ਾਨੀ ਲਾ ਸਕਦੇ ਆ। ਆਪਾਂ ਸੋਲਾਂ ਦੀ ਨਿਸ਼ਾਨੀ ਲਾ ਲਈ, ਸੋਲਾਂ ਦੀ ਨਿਸ਼ਾਨੀ ਆਪਾਂ ਇਹ ਚੌੜਾਈ ਦੀ ਲਾ ਲਈ। ਹੁਣ ਆਪਾਂ ਲਾਵਾਂਗੇ ਲੰਬਾਈ ਦੀ ਨਿਸ਼ਾਨੀ। ਲੰਬਾਈ ਬੱਚੇ ਟੀ-ਸ਼ਰਟ ਦੀ ਲੰਬਾਈ ਕਿੰਨੀ? ਅਠਾਰਾਂ ਇੰਚ ਤਿਆਰ। ਹੁਣ ਦੇਖੋ ਇੱਧਰ ਹੀ ਸਾਈਡ ਤੋਂ ਲਾ ਲੈਂਦੇ ਆਪਾਂ ਅਠਾਰਾਂ ਇੰਚ, ਆ ਖੁੱਲ੍ਹਾ ਪਾਸਾ ਇੱਧਰ ਹੀ ਸਾਈਡ ਤੋਂ ਲਾਓ। ਅਠਾਰਾਂ ਇੰਚ ਤਿਆਰ ਆ ਤੇ ਆਪਾਂ ਦੋ ਇੰਚ ਵੱਧ ਰੱਖਾਂਗੇ ਕਿਉਂਕਿ ਨੀਚੇ ਵੀ ਮਾਰਜਨ ਇੱਕ ਇੰਚ ਫੋਲਡ ਫੋਲਡ ਹੋਣਾ, ਉੱਪਰੋਂ ਵੀ ਹੋਣਾ, ਠੀਕ ਹੈ। ਆਪਾਂ ਵੀਹ ਇੰਚ ਜੇ ਤੁਸੀਂ ਵਧਾ ਸਕ ਵਧਾਉਣੀ ਚਾਹੁੰਦੇ ਹੋ, ਕਮੀਜ਼ ਲੰਬਾ ਬਣਾਉਣਾ ਚਾਹੁੰਦੇ ਹੋ, ਲੰਬਾ ਵੀ ਬਣਾ ਸਕਦੇ ਹੋ। ਵੀ ਜੇ ਤੁਸੀਂ ਕਹਿੰਦੇ ਹੋ ਕਿ ਅਗਲੇ ਸਾਲ ਵੀ ਪੂਰਾ ਆ ਜਾਏ, ਕਿਉਂਕਿ ਕਈ ਫੈਬਰਿਕ ਇੱਦਾਂ ਦੇ ਹੁੰਦੇ ਆ ਉਹ ਵਧੀਆ, ਉਹਨਾਂ ਦੀ ਹੰਡਾਈ ਬਹੁਤ ਜ਼ਿਆਦਾ ਹੁੰਦੀ ਆ। ਸੋ ਤੁਸੀਂ ਇਹ ਕੋਸ਼ਿਸ਼ ਕਰੋ ਇੱਕ ਦੋ ਇੰਚ ਵੱਧ ਹੀ ਲਾ ਲਿਓ। ਕਟਿੰਗ ਇੱਦਾਂ ਹੀ ਹੋਣੀ ਹੈ, ਜਿੰਨੀ ਮੈਂ ਲਾਈ ਜਾਂਦੀ ਹਾਂ ਨਿਸ਼ਾਨੀ ਓਨੀ ਤੁਸੀਂ ਦੋ ਇੱਕ ਇੱਕ ਇੰਚ ਵਧਾਈ ਚੱਲੋ। ਕਟਿੰਗ ਸੇਮ ਇਸੇ ਤਰ੍ਹਾਂ ਹੀ ਹੋਣੀ ਹੈ ਤੇ ਸਟਿਚਿੰਗ ਵੀ ਇੱਦਾਂ ਹੀ ਹੋਣੀ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ। ਆਪਾਂ ਵੀਹ ਦੀ ਨਿਸ਼ਾਨੀ ਲਾ ਲਈ। ਹੁਣ ਇੱਧਰਲੇ ਪਾਸਿਓਂ ਵੀ ਆਪਾਂ ਵੀਹ ਤੇ ਨਿਸ਼ਾਨੀ ਲਾਵਾਂਗੇ, ਇਹਨੂੰ ਇਹਦੇ ਨਾਲ ਮੈਚ ਕਰ ਦਾਂਗੇ। ਇਹ ਆਪਾਂ ਇਹਨੂੰ ਬਿਲਕੁਲ ਮੈਚ ਕਰਤਾ, ਠੀਕ ਹੈ। ਹੁਣ ਜਿਹੜੀ ਆਪਾਂ ਆਹ ਵਾਲੀ ਨਿਸ਼ਾਨੀ ਲਾਈ ਆ, ਧਿਆਨ ਨਾਲ ਦੇਖੋ, ਆਹ ਜਿਹੜੀ ਨਿਸ਼ਾਨੀ ਲਾਈ ਆ ਇਹਨੂੰ ਤੇ ਇੱਥੇ ਜਿਹੜੀ ਵੀਹ ਦੀ ਨਿਸ਼ਾਨੀ ਲਾਈ ਆ ਇਹਨੂੰ ਆਪਾਂ ਮੈਚ ਕਰ ਦਾਂਗੇ, ਕਿਉਂਕਿ ਆਪਾਂ ਇਹ ਹੁਣ ਕਟਿੰਗ ਕਰਨੀ ਹੈ।
ਮੰਮਾ ਪਾਪਾ ਆ ਗਏ ਹੁਣ।
ਹੁਣ ਆਪਾਂ ਇਹਨੂੰ ਕੀ ਕਰਾਂਗੇ, ਇਹਦੀ ਕਟਿੰਗ ਕਰ ਦਾਂਗੇ। ਹੁਣ ਦੇਖੋ ਆਹ ਮੈਨੂੰ ਇਹਦੇ ਨਾਲੋਂ ਪਾਸੇ ਕਰਤਾ, ਜਿਹੜਾ ਆਹ ਵਾ ਆਹ ਜਿਹੜੀ ਪੱਟੀ ਆ ਇਹ ਵੀ ਹੁਣ ਜਿਹੜਾ ਪਾਸੇ ਬਚਿਆ ਕੱਪੜਾ ਇਹ ਵੀ ਆਪਾਂ ਇਸ ਤਰ੍ਹਾਂ ਇਹਨੇ ਕਟਿੰਗ ਕਰ ਲੈਣੀ ਆ। ਤੇ ਇਹਦੀ ਕੀ ਕਰਾਂਗੇ ਆਪਾਂ, ਜਿਹੜੇ ਮੂਹਰੇ ਬਟਨ ਬੁਟਨ ਲਾਉਣੇ ਆ ਆਪਣੀ ਪੱਟੀ ਦੇ ਕੰਮ ਆਏਗਾ। ਆ ਹੁਣ ਜਿਹੜਾ ਕਮੀਜ਼ ਆ ਇਹ ਆਪਣਾ ਬਣ, ਹੁਣ ਇਹਨੂੰ ਕੀ ਕਰਾਂਗੇ ਆਪਾਂ ਫੋਲਡ ਕਰ ਦਾਂਗੇ। ਇਹ ਫੋਲਡ ਕਰ ਲਿਆ। ਹੁਣ ਦੇਖੋ ਧਿਆਨ ਦੇ ਨਾਲ ਫੋਲਡ ਕਰ ਲਿਆ ਇਹਨੂੰ। ਆ ਦੇਖੋ ਆ ਬੰਦ ਸਾਈਡ ਇਹ ਮੇਰੇ ਪਾਸੇ ਆ, ਤੁਸੀਂ ਆਪਣੀ ਜਿਹੜੀ ਬੰਦ ਸਾਈਡ ਆ ਕਮੀਜ਼ ਦੀ ਉਹ ਆਪਦੇ ਵਾਲੇ ਪਾਸੇ ਰੱਖੋ, ਜਿਹੜਾ ਖੁੱਲਾ ਪਾਸਾ ਉਹ ਦੂਸਰੀ ਸਾਈਡ ਰੱਖੋ, ਉਲਟੀ ਸਾਈਡ ਰੱਖੋ, ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ, ਇਹਦਾ ਇਹਦਾ ਆਪਾਂ ਹੁਣ ਮੋਢੇ ਦੀ ਕਟਿੰਗ ਜਿਹੜੀ ਉਹ ਕਰਨੀ ਆ। ਤੀਰਾ ਆਪਾਂ ਹੁਣ ਬੱਚੇ ਦਾ ਗਿਆਰਾਂ ਸੀਗਾ, ਠੀਕ ਹੈ, ਤੇ ਤੀਰੇ ਦਾ ਅੱਧ ਲਾ ਲੈਣਾ ਤੁਸੀਂ, ਮਤਲਬ ਜੇ ਆਪਾਂ ਖੁੱਲਿਆ ਸੀਗਾ, ਦੇਖੋ ਇਸ ਇਸ ਤਰੀਕੇ ਦੇ ਨਾਲ ਜਦੋਂ ਆਪਾਂ ਮਿਣਿਆ, ਇਸ ਤਰੀਕੇ ਨਾਲ ਮਿਣਿਆ ਸੀ ਖੋਲ ਕੇ ਇਹਨੂੰ, ਧਿਆਨ ਨਾਲ ਦੇਖੋ, ਇਸ ਤਰ੍ਹਾਂ ਦੇਖਿਆ ਸੀ ਤਾਂ ਮੈਂ ਜਦੋਂ ਖੋਲ ਕੇ ਦੇਖਿਆ ਸੀ ਤਾਂ ਗਿਆਰਾਂ ਸੀ। ਹੁਣ ਆਪਾਂ ਕਿਉਂਕਿ ਫੋਲਡ ਕਰਾਂਗੇ ਇਹਨੂੰ, ਕਟਿੰਗ ਹਮੇਸ਼ਾ ਮੋਢੇ ਦੀ ਫੋਲਡ ਤੇ ਹੀ ਹੁੰਦੀ ਹੈ। ਹੁਣ ਆਪਾਂ ਜਦੋਂ ਇਹਦਾ ਅੱਧ ਕਰ ਦਾਂਗੇ ਗਿਆਰਾਂ ਦਾ, ਜੇ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਇਸ ਤਰ੍ਹਾਂ ਕਰ ਲਿਆ ਕਰੋ। ਆ ਦੇਖੋ, ਜਿਸ ਤਰ੍ਹਾਂ ਗਿਆਰਾਂ ਵਾ, ਗਿਆਰਾਂ ਤੇ ਇਹਨੂੰ ਰੱਖਿਆ ਕਰੋ, ਆ ਜਿੱਥੇ ਆ ਗਿਆ ਉਹ ਇਹਦਾ ਅੱਧ ਆ, ਸਾਢੇ ਪੰਜ ਇੰਚ, ਠੀਕ ਹੈ। ਹੁਣ ਤੁਸੀਂ ਹੁਣ ਦੇਖੋ ਤੀਰੇ ਨੂੰ ਦੇਖਾਂਗੇ ਆਪਾਂ ਇੱਥੇ ਸਾਢੇ ਪੰਜ, ਹੁਣ ਸਾਢੇ ਪੰਜ ਜਿਹੜਾ ਤੁਹਾਡੇ ਕੋਲੇ ਬੰਦ ਪਾਸਾ ਉੱਥੇ ਸਾਢੇ ਪੰਜ ਤੇ ਰੱਖੋ, ਜਿਹੜਾ ਇੱਕ ਨੰਬਰ ਉਹ ਇੱਧਰ ਰੱਖੋ ਖੁੱਲੇ ਵਾਲੇ ਪਾਸੇ, ਇੱਥੋਂ ਤੁਸੀਂ ਇੱਦਾਂ ਨਿਸ਼ਾਨੀ ਲਾ ਦੋਗੇ, ਮਤਲਬ ਬੰਦ ਪਾਸੇ ਤੋਂ ਇੱਧਰ ਲਾਉਣੀ ਆ, ਠੀਕ ਹੈ। ਇੱਥੇ ਸਾਢੇ ਪੰਜ ਦਾ ਸਾਢੇ ਪੰਜ ਦਾ ਜਿਹੜਾ ਮਾਰਕ ਆ ਉਹ ਮੈਂ ਇੱਧਰ ਰੱਖਿਆ, ਇੱਕ ਦਾ ਜਿਹੜਾ ਨੰਬਰ ਸੀ ਉਹ ਮੈਂ ਇੱਧਰ ਰੱਖਿਆ, ਠੀਕ ਹੈ, ਸਾਢੇ ਪੰਜ ਹੋ ਗਿਆ। ਹੁਣ ਆਪਾਂ ਹੁਣ ਮੈਜ਼ਰ ਕਰਾਂਗੇ ਆਪਾਂ ਮੋਢਾ। ਮੋਢਾ ਜਿਹੜਾ ਉਹ ਇੱਥੇ ਜਿਹੜਾ ਜਿੱਥੇ ਤੁਸੀਂ ਸਾਢੇ ਪੰਜ ਦੀ ਨਿਸ਼ਾਨੀ ਲਾਈ, ਇੱਥੇ ਇੱਕ ਤੇ ਰੱਖ ਕੇ ਇੱਕ ਇੰਚ ਦਾ ਪੁਆਇੰਟ ਇੱਥੇ ਰੱਖੋ ਤੇ ਇੱਥੋਂ ਥੱਲੇ ਨੂੰ, ਮਤਲਬ ਆਹ ਉੱਪਰਲੀ ਸਾਈਡ ਆ ਤੀਰੇ ਵਾਲੀ, ਇੱਧਰੋਂ ਥੱਲੇ ਨੂੰ ਤੁਸੀਂ ਛੇ ਤੇ ਨਿਸ਼ਾਨੀ ਲਾ ਦੋਗੇ। ਬੱਚੇ ਦਾ ਛੇ ਇੰਚ ਮੋਢਾ ਬਹੁਤ ਹੁੰਦਾ, ਕਿਉਂਕਿ ਕਈ ਵਾਰੀ ਆਪਾਂ ਥੱਲੇ ਜੇ ਤਾਂ ਸਰਦੀਆਂ ਦੇ ਕੱਪੜੇ ਆਪਾਂ ਥੱਲੇ ਕੋਟੀਆਂ ਕੁਟੀਆਂ ਬੱਚਿਆਂ ਦੇ ਪਾ ਦਿੰਦੇ ਆ, ਜਾਂ ਫਿਰ ਬੱਚਿਆਂ ਨੂੰ ਟਾਈਟ ਕੱਪੜੇ ਆ, ਆਪਣੇ ਵੀ ਆਮ ਕਰਕੇ ਗਰਲਸ ਦੇ ਸਾਢੇ ਛੇ ਸੱਤ ਮੋਢਾ ਹੁੰਦਾ, ਕਿਉਂਕਿ ਆਪਾਂ ਪਾਉਂਦੇ ਫਿਟਿੰਗ ਵਾਲੇ, ਬਟ ਬੱਚਿਆਂ ਨੂੰ ਇੰਨਾ ਮੋਢਾ ਕਿਉਂ ਚਾਹੀਦਾ? ਕਿਉਂਕਿ ਬੱਚੇ ਕੰਫਰਟੇਬਲ ਫੀਲ ਕਰ ਸਕਣ। ਉਸ ਤੋਂ ਬਾਅਦ ਆਪਾਂ ਇਹਨੂੰ ਇੱਥੋਂ ਸਿੱਧਾ ਲਾ ਕੇ ਲਾ ਕੇ ਨਿਸ਼ਾਨੀ, ਜਿਹੜਾ ਖੁੱਲ੍ਹਾ ਪਾਸਾ ਇੱਧਰੋਂ ਐਨ ਮਤਲਬ ਐਲ ਸ਼ੇਪ ਬਣਾ ਦੇਣੀ ਆ, ਖੁੱਲ੍ਹਾ ਪਾਸਾ ਇਹਨੂੰ ਇੱਧਰ ਨੂੰ ਇੱਕ ਮੈਂ ਨਿਸ਼ਾਨੀ ਲਾਤੀ, ਠੀਕ ਹੈ। ਇੱਥੋਂ ਫਿਰ ਤੁਸੀਂ ਜੇ ਤਾਂ ਕਰਨੀ ਹੈ, ਦੇਖੋ ਇੱਥੋਂ ਇੱਕ ਇੰਚ ਤੇ ਵੀ ਤੁਸੀਂ ਗਲਾਈ ਦੇ ਸਕਦੇ ਹੋ, ਇੱਥੋਂ ਅੱਧੇ ਇੰਚ ਤੇ, ਮੈਂ ਅੱਧੇ ਇੰਚ ਤੇ ਇਹਨੂੰ ਇੱਥੋਂ ਅੱਧੇ ਇੰਚ ਦੇ ਨਿਸ਼ਾਨ ਲਾ ਕੇ ਇੱਥੋਂ ਇਹਨੂੰ ਗੋਲ ਦੀ ਨਿਸ਼ਾਨੀ ਲਾ ਕੇ ਇੱਥੋਂ ਇਹਦੀ ਕਟਿੰਗ ਕਰ ਦਾਂਗੇ। ਹੁਣ ਤੁਸੀਂ ਵੀ ਆਹ ਜਿਹੜੀ ਹੈਗੀ ਆ ਇਹਨੂੰ ਇੱਥੋਂ ਆ ਦੇਖੋ, ਇਹ ਹੁਣ ਆਪਣੇ ਮੋਢੇ ਦੀ ਕਟਿੰਗ ਹੋ ਗਈ। ਇੱਕ ਚੀਜ਼ ਧਿਆਨ ਰੱਖਣੀ, ਜਦੋਂ ਤੁਸੀਂ ਨਾਈਟ ਸੂਟ ਬਣਾਉਣਾ ਜਾਂ ਤੁਸੀਂ ਬੱਚਿਆਂ ਦੇ ਕੱਪੜੇ ਬਣਾਉਣੇ ਆ, ਉਹਦੇ ਪਿਛਲੇ ਮੋਢੇ ਦੀ ਤੇ ਮੂਹਰਲੇ ਮੋਢੇ ਦੀ ਕਟਾਈ 'ਚ ਫਰਕ ਨਹੀਂ ਪੈਣਾ, ਕਿਉਂਕਿ ਜਿਹੜੇ ਆਪਣੇ ਸੂਟ ਹੁੰਦੇ ਆ, ਆਪਣੇ ਮੂਹਰਲੇ ਜਿਹੜਾ ਮੋਢਾ ਹੁੰਦਾ ਉਹਦੀ ਡੂੰਘਾਈ ਦੇ ਵਿੱਚ ਆਹ ਕਟਾਈ ਹੁੰਦੀ ਆ, ਬਟ ਇਹ ਬੱਚਿਆਂ ਦਾ ਕੱਪੜਾ ਬੱਚਿਆਂ ਦੀ ਡੂੰਘਾਈ 'ਚ ਨਹੀਂ ਕਰਨੀ, ਇਹਨਾਂ ਤੁਸੀਂ ਇਸ ਤਰ੍ਹਾਂ ਹੀ ਕਟਿੰਗ ਕਰਨੀ ਅਗਲੇ ਤੇ ਪਿਛਲੇ ਪਾਸੇ ਦੀ। ਹੁਣ ਆਪਾਂ ਕੀ ਕਰਾਂਗੇ, ਆਪਾਂ ਛਾਤੀ ਦੀ ਨਿਸ਼ਾਨੀ ਲਾਵਾਂਗੇ। ਛਾਤੀ ਜਿਹੜੀ ਬੱਚੇ ਦੀ ਚੌਦਾਂ ਸੀ, ਬਟ ਆਪਾਂ ਤਾਂ ਇਹਨੂੰ ਡਬਲ ਕੀਤਾ ਹੋਇਆ, ਹੁਣ ਆਪਾਂ ਤਾਂ ਅੱਧ ਲੈਣਾ, ਮਤਲਬ ਸੱਤ ਇੰਚ। ਆ ਦੇਖੋ ਸੱਤ ਦੀ ਨਿਸ਼ਾਨੀ ਮੈਂ ਇੱਥੇ ਰੱਖੀ ਆ, ਇੱਕ ਇੰਚ ਇੱਥੇ ਆ, ਸੱਤ। ਬੱਚੇ ਬਹੁਤ ਛੋਟੇ ਆ, ਛਾਤੀ ਦੀ ਤੇ ਕਮਰ ਦੀ ਸੇਮ ਹੀ ਹੁੰਦੀ ਆ। ਜੇ ਪਾਉਣਾ ਚਾਹੁੰਦੇ ਹੋ ਫਰਕ ਤਾਂ ਅੱਧਾ ਇੰਚ ਦਾ ਪਾ ਸਕਦੇ ਹੋ, ਬਟ ਸੇਮ ਰੱਖੋਗੇ ਤਾਂ ਜ਼ਿਆਦਾ ਵਧੀਆ। ਚੌਦਾਂ ਇੰਚ ਆ, ਇੱਥੋਂ ਆਪਾਂ ਆਮ ਕਰਕੇ ਜਿਹੜੇ ਵੱਡੇ ਦੇ ਕੱਪੜੇ ਹੁੰਦੇ ਆ ਆਪਾਂ ਉਹਨਾਂ ਦੀ ਸੱਤ ਤੇ ਨਿਸ਼ਾਨੀ ਲਾਉਣੀ ਕਮਰ ਦੀ, ਪਰ ਬੱਚਾ ਛੋਟਾ ਵਾ, ਬੱਚੇ ਦੀ ਆਪਾਂ ਸਾਢੇ ਚਾਰ ਜਾਂ ਪੰਜ ਤੇ ਲਾ ਸਕਦੇ ਹਾਂ, ਠੀਕ ਹੈ। ਹੁਣ ਪੰਜ ਤੇ ਨਿਸ਼ਾਨ ਲੱਗੇ ਤੇ ਕਮਰ ਦੀ ਵੀ ਆਪਾਂ ਲਾਵਾਂਗੇ ਦੋ ਕੁ ਪੁਆਇੰਟ ਘਟਾ ਲੈਣੇ ਜਾਂ ਪੂਰਾ ਰੱਖਣਾ ਪੂਰਾ ਰੱਖ ਲਓ, ਸੱਤ ਇੰਚ ਤੇ ਹੀ ਮੈਂ ਪਰ ਲਾਉਂਗੀ, ਠੀਕ ਹੈ। ਇੱਥੋਂ ਕੀ ਤੁਸੀਂ ਇਹ ਹੁਣ ਕਮਰ ਦੀ ਤੁਹਾਡੀ ਨਿਸ਼ਾਨੀ ਹੋ ਗਈ। ਅੱਗੇ ਤੁਹਾਡੀ ਮਰਜ਼ੀ ਹੈ, ਜੇ ਤੁਸੀਂ ਬੱਚੇ ਦੇ ਚਾਕ ਵਾਲਾ ਕਮੀਜ਼ ਬਣਾਉਣਾ ਚਾਹੁੰਦੇ ਹੋ ਤਾਂ ਇੱਥੋਂ ਤਿੰਨ ਇੰਚ ਦਾ ਚਾਕ ਦੇ ਦਿਓ, ਤਿੰਨ ਇੰਚ ਦਾ ਚਾਕ ਬਹੁਤ ਆ। ਜੇ ਤੁਸੀਂ ਪੂਰਾ ਬੰਦ ਕਰਨਾ ਚਾਹੁੰਦੇ ਹੋ ਤਾਂ ਪੂਰਾ ਬੰਦ ਕਰ ਦਿਓ, ਤਾਂ ਵੀ ਬਹੁਤ ਵਧੀਆ। ਜੇ ਪੂਰਾ ਬੰਦ ਕਰਨਾ ਤਾਂ ਬਸ ਇਹ ਜਿਹੜਾ ਹੈਗਾ ਵਾ ਇਹਨੂੰ ਸਿੱਧਾ ਲੈ ਜਾਓ, ਇਹਨੂੰ ਸਿੱਧਾ ਲੈ ਜਾਓ, ਮਤਲਬ ਇੱਥੋਂ ਵੀ ਤੁਸੀਂ ਚੌਦਾਂ ਇੰਚ ਦਾ ਹਿਸਾਬ ਰੱਖੋ, ਇੱਥੋਂ ਵੀ ਤੁਸੀਂ ਚੌਦਾਂ ਇੰਚ ਦਾ ਹਿਸਾਬ ਰੱਖੋ, ਮਤਲਬ ਕਿ ਇੱਥੋਂ ਸੱਤ ਇੰਚ ਦੀ ਨਿਸ਼ਾਨੀ ਲਾ ਸਕਦੇ ਆ ਤੁਸੀਂ। ਤੇ ਜੇਕਰ ਤੁਸੀਂ ਇੱਥੋਂ ਬੱਚੇ ਦਾ ਚਾਕ ਰੱਖਣਾ ਚਾਹੁੰਦੇ ਹੋ ਫਿਰ ਤੁਸੀਂ ਇੱਥੋਂ ਤਿੰਨ ਇੰਚ ਦਾ ਰੱਖੋ ਚਾਕ, ਤੇ ਫਿਰ ਇੱਥੇ ਤੁਸੀਂ ਸੱਤ ਦੀ ਨਿਸ਼ਾਨੀ ਲਾ ਦਿਓ ਇਸ ਚੀਜ਼ ਤੇ, ਇੱਥੇ ਤੁਸੀਂ ਸੱਤ ਇੰਚ ਦੀ ਨਿਸ਼ਾਨੀ ਲਾ ਦਿਓ, ਉਹ ਵੀ ਬਰਾਬਰ ਆ ਜਾਏਗਾ। ਬਟ ਮੈਂ ਪੂਰਾ ਬੰਦ ਹੀ ਰੱਖਣਾ, ਠੀਕ ਹੈ। ਫਿਰ ਇਹਨੂੰ ਆਪਾਂ ਇਹਦੇ ਨਾਲ ਮੈਚ ਕਰ ਦਾਂਗੇ। ਇਹ ਹੁਣ ਆਪਾਂ ਇਹਨੂੰ ਨਿਸ਼ਾਨੀ ਲਾਤੀ। ਹੁਣ ਇਹ ਇੱਕ ਪਾਸੇ ਤੇ ਲਾਈ, ਜਿਹੜੀ ਦੂਜੇ ਪਾਸੇ ਨਿਸ਼ਾਨੀ ਲਾਉਣੀ ਉਹ ਵੀ ਤੁਸੀਂ ਦੇਖੋ, ਆਹ ਦੋ ਪਹਿਲੀਆਂ ਜਿਹੜੀਆਂ ਦੋ ਤੈਆਂ ਇਹ ਚੱਕ ਲਓ ਜਾਂ ਪੂਰੇ ਨੂੰ ਹੀ ਚੱਕ ਲਓ,
ਮੰਮਾ ਸੁੰਦਰ ਹੈ।
ਆ ਪੂਰੇ ਨੂੰ ਹੀ ਚੱਕ ਲਓ, ਠੀਕ ਹੈ। ਇੱਥੇ ਹੱਥ ਰੱਖ ਕੇ ਇਹਨੂੰ ਇਦਾਂ ਜਦੋਂ ਫੋਲਡ ਕਰੋਗੇ, ਆਹ ਦੇਖੋ ਇੱਥੇ ਨਿਸ਼ਾਨੀ ਲੱਗ ਗਈ। ਫਿਰ ਇੱਥੇ ਹੱਥ ਰੱਖ ਕੇ ਇਦਾਂ ਫੋਲਡ ਕਰੋਗੇ, ਇੱਥੇ ਨਿਸ਼ਾਨੀ ਲੱਗ ਗਈ। ਫਿਰ ਇਦਾਂ ਹੀ ਇੱਥੇ ਹੱਥ ਰੱਖ ਕੇ ਇੱਥੋਂ ਫੋਲਡ ਕਰ ਦਿਓ ਇਦਾਂ ਹੀ, ਜਾਂ ਫਿਰ ਇਹਨੂੰ ਇੱਥੋਂ ਮੋੜੋ, ਉਲਟਾ ਪਾਸਾ ਕਰੋ, ਇੱਥੋਂ ਮਿਣ ਮਿਣ ਕੇ ਤੁਸੀਂ ਜਿਵੇਂ ਆਪਾਂ ਸੱਤ ਸੱਤ ਇੰਚ ਦੇ ਹਿਸਾਬ ਤੇ ਸਿੱਧੀ ਸਿੱਧੀ ਨਿਸ਼ਾਨੀ ਲਾਈ ਉਦਾਂ ਲਾ ਦਿਓ, ਠੀਕ ਹੈ। ਹੁਣ ਇਹਨੂੰ ਇਹਦੇ ਨਾਲ ਮੈਚ ਕਰ ਦਿਓ। ਹੁਣ ਦੇਖੋ ਧਿਆਨ ਨਾਲ, ਇੱਕ ਇਹ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਭਲਾ ਆਪਦੇ ਸੂਟ ਦੀ ਨਿਸ਼ਾਨੀ ਲਾਉਣੀ ਆ ਭਾਵੇਂ ਬੱਚੇ ਦੇ ਸੂਟ ਦੀ, ਜੇ ਤੁਸੀਂ ਪਿਛਲੇ ਪਾਸੇ ਫਿਟਿੰਗ ਦੀ ਨਿਸ਼ਾਨੀ ਲਾਓਗੇ ਨਾ, ਜਿਹੜਾ ਕਮੀਜ਼ ਦਾ ਬੈਕ ਸਾਈਡ ਹੁੰਦਾ, ਫਿਟਿੰਗ ਜ਼ਿਆਦਾ ਵਧੀਆ ਆਊਗੀ, ਠੀਕ ਹੈ। ਆਹ ਦੇਖੋ ਹੁਣ ਆਹ ਬੈਕ ਸਾਈਡ ਆਪਾਂ ਪਾਸੇ ਕਰਤੀ, ਠੀਕ ਹੈ।
ਮੰਮਾ ਪਾੜਤੀਆਂ ਮੇਰੇ ਨੇ।
ਆਹ ਬੈਕ ਸਾਈਡ ਆਪਾਂ ਨਿਸ਼ਾਨੀ ਲਾ ਕੇ ਪਾਸੇ ਤੇ ਕੱਢ ਦਿੱਤੀ, ਠੀਕ ਹੈ। ਹੁਣ ਆ ਗਈ ਆਹ ਫਰੰਟ ਸਾਈਡ। ਇਹ ਜਿਹੜੀ ਫਰੰਟ ਸਾਈਡ ਆ, ਮੈਂ ਇਹਦੇ ਤੇ ਇੱਕ ਡਿਜ਼ਾਈਨਿੰਗ ਪਾਉਣੀ ਆ, ਠੀਕ ਹੈ। ਡਿਜ਼ਾਈਨਿੰਗ ਪਾਉਣੀ ਇਸ ਕਰਕੇ ਮੈਂ ਇਹਨੂੰ ਵਿਚਾਲਿਓਂ ਸੈਂਟਰ ਚੋਂ ਕੱਟ ਕਰੂੰ ਕਿਉਂਕਿ ਮੈਂ ਬਟਨ ਬਟਨ ਲਾਉਣੇ ਆ ਇੱਥੇ। ਤੁਸੀਂ ਵੀ ਜੇ ਬਟਨ ਲਾਉਣਾ ਚਾਹੁੰਦੇ ਹੋ ਤਾਂ ਇੱਥੇ ਆ ਫਰੰਟ ਸਾਈਡ ਨੂੰ ਲਓ, ਠੀਕ ਹੈ। ਇਹਨੂੰ ਇਸ ਤਰ੍ਹਾਂ ਰੱਖੋ, ਆ ਜਿਹੜਾ ਬੰਦ ਪਾਸਾ ਇਹਨੂੰ ਸੈਂਟਰ ਤੋਂ ਕਟਿੰਗ ਕਰ ਦਿਓ।
ਮੰਮਾ ਮੈंने ਕਰ ਲਿਆ ਪੀਣੀ।
ਆ ਦੇਖੋ ਆ ਸੈਂਟਰ ਚੋਂ ਕਟਿੰਗ ਹੋ ਗਈ, ਠੀਕ ਹੈ। ਆ ਦੇਖੋ ਆ ਚੀਜ਼, ਇਸ ਚੀਜ਼ ਤੇ ਆਪਾਂ ਬਟਨ ਲਾਵਾਂਗੇ, ਇਹ ਵਧੀਆ ਬਣ ਜੂਗੀ। ਹੁਣ ਆ ਦੇਖੋ ਆ ਸੈਂਟਰ ਆ, ਇਹਨਾਂ ਦੋਨਾਂ ਨੂੰ ਆਪਸ 'ਚ ਮਿਲਾਓ। ਹੁਣ ਆਪਾਂ ਕਰਾਂਗੇ ਗਲੇ ਦਾ। ਗਲਾ ਆਪਾਂ ਕਿੱਦਾਂ ਕਰਨਾ, ਆ ਦੇਖੋ ਆ ਫਰੰਟ ਸਾਈਡ ਆ, ਠੀਕ ਹੈ, ਤੇ ਆ ਹੈਗੀ ਆ ਬੈਕ ਸਾਈਡ। ਇਹਨੂੰ ਫਿਰ ਇਸ ਤਰ੍ਹਾਂ ਫੋਲਡ ਕਰੋ, ਠੀਕ ਹੈ। ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਹੀ ਰੱਖ ਦਿਓ।
ਆਹ ਦੇਖੋ, ਇਹਨੂੰ ਇਸ ਉੱਪਰ ਹੀ ਸੈੱਟ ਕਰਕੇ ਰੱਖਤਾ। ਹੁਣ ਆਪਾਂ ਦੇਖਾਂਗੇ ਗਲੇ ਦੀ ਚੌੜਾਈ ਕਿੰਨੀ ਆ। ਗਲਾ ਬੱਚੇ ਨੂੰ ਪੰਜ ਇੰਚ ਵੀ, ਪਰ ਪੰਜ ਇੰਚ ਜੇ ਤੁਹਾਡਾ ਬੱਚਾ ਪਤਲਾ, ਪੰਜ ਇੰਚ ਬਹੁਤ ਜ਼ਿਆਦਾ ਹੋ ਜਾਣਾ, ਠੀਕ ਹੈ। ਮਤਲਬ ਢਾਈ ਕੁ ਇੰਚ ਦਾ, ਸਵਾ ਦੋ ਇੰਚ ਦਾ ਗਲਾ, ਜੇ ਤੁਸੀਂ ਢਾਈ ਕਰਦੇ ਹੋ ਤਾਂ ਚਲੋ ਪੰਜ ਹੋ ਜਾਏਗਾ, ਠੀਕ ਹੈ, ਦੋ ਕਰਦੇ ਹੋ ਤਾਂ ਚਾਰ ਹੋ ਜਾਏਗਾ। ਪੰਜ ਦਾ ਕਈਆਂ ਬੱਚਿਆਂ ਨੂੰ ਜੇ ਬਾਹਲਾ ਪਤਲਾ ਫਿਰ ਖੁੱਲ੍ਹਾ ਹੋ ਜਾਂਦਾ। ਤੁਸੀਂ ਸਵਾ ਕੁ ਦੋ ਦਾ ਇੱਥੋਂ ਨਿਸ਼ਾਨੀ ਲਾਓ, ਸਵਾ ਦੋ ਇੰਚ ਤੱਕ ਦਾ ਜਿਹੜਾ ਇੱਥੋਂ ਆਪਾਂ ਕਟਿੰਗ ਕਰਾਂਗੇ। ਤੇ ਜਿਹੜਾ ਬੱਚੇ ਦਾ ਗਲਾ ਉਹ ਡੂੰਘਾ ਕਿੰਨਾ ਵਾ, ਉਹ ਡੂੰਘਾ ਆਪਾਂ ਇੱਥੋਂ ਕਰਾਂਗੇ ਪੌਣੇ ਕੁ ਤਿੰਨ ਇੰਚ ਦਾ ਮੈਂ ਇੱਥੋਂ ਡੂੰਘਾਈ ਦਊਂਗੀ ਗਲੇ ਨੂੰ, ਠੀਕ ਹੈ। ਤੇ ਇੱਥੋਂ ਆਪਾਂ ਆਹ ਸਵਾ ਦੋ ਇੰਚ ਦਾ ਸੀਗਾ, ਠੀਕ ਹੈ, ਤੇ ਇੱਥੋਂ ਸਵਾ ਦੋ ਇੰਚ ਦੇ ਹਿਸਾਬ ਤੇ ਨਿਸ਼ਾਨੀ ਲਾ ਕੇ ਪਹਿਲਾਂ ਇਹਨੂੰ ਇਸ ਤਰ੍ਹਾਂ ਨੂੰ ਨਿਸ਼ਾਨੀ ਲਾ ਦਿਓ ਸਿੱਧੀ, ਫਿਰ ਇਹਨੂੰ ਐਲ ਸ਼ੇਪ ਦੀ ਨਿਸ਼ਾਨੀ ਦੇ ਦਿਓ। ਹੁਣ ਇੱਕ ਗੱਲ ਆਹ ਦੇਖੋ ਧਿਆਨ ਨਾਲ, ਜੇ ਤਾਂ ਤੁਸੀਂ ਬੈਕ ਗਲਾ ਬਣਾਉਣਾ ਤਾਂ ਤੁਸੀਂ ਇੰਨੇ ਨਿਸ਼ਾਨੀ ਲਿਓ, ਜੇ ਤੁਸੀਂ ਨਹੀਂ ਬਣਾਉਣਾ ਚਾਹੁੰਦੇ, ਬੈਕ ਤੋਂ ਬੰਦ ਹੀ ਰੱਖਣਾ, ਫਿਰ ਤੁਸੀਂ ਕੀ ਕਰਨਾ, ਦੇਖੋ ਧਿਆਨ ਨਾਲ, ਆਹ ਫਰੰਟ ਆ, ਫਰੰਟ ਦੀ ਸਾਈਡ ਤੇ ਇੱਥੇ ਨਿਸ਼ਾਨੀ ਲਾਉਂਗੇ, ਇਹ ਬੈਕ ਸਾਈਡ ਦੀ ਹੈ ਨਿਸ਼ਾਨੀ। ਜੇ ਤੁਸੀਂ ਬੈਕ ਦਾ ਗਲਾ ਰੱਖਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਲਾਓ, ਠੀਕ ਹੈ। ਜੇ ਤੁਸੀਂ ਨਹੀਂ ਰੱਖਣਾ ਚਾਹੁੰਦੇ ਫਿਰ ਆਹ ਫਰੰਟ ਦੇਖੋ, ਆਹ ਫਰੰਟ ਤੇ ਤੁਸੀਂ ਸਵਾ ਦੋ ਇੰਚ ਦਾ ਚੌੜਾਈ ਦੇ ਦਿਓ ਗਲੇ ਦੀ, ਖੁੱਲ੍ਹਾ ਕਿੰਨਾ ਰੱਖਣਾ ਤੇ ਡੂੰਘਾ ਕਿੰਨਾ ਰੱਖਣਾ, ਆਪਾਂ ਢਾਈ ਕੁ ਇੰਚ ਦਾ ਕਰ ਦਿਓ ਡੂੰਘਾ, ਢਾਈ ਇੰਚ ਡੂੰਘਾ, ਠੀਕ ਹੈ। ਇਹਨੂੰ ਸਵਾ ਦੋ ਇੰਚ ਦੇ ਇੱਥੇ ਨਿਸ਼ਾਨੀ ਲਾ ਕੇ ਇਹਨੂੰ ਇਸ ਦੇ ਨਾਲ ਮੈਚ ਕਰ ਦਿਓ, ਠੀਕ ਹੈ। ਹੁਣ ਆਪਾਂ ਇਹਨੂੰ ਤਾਂ ਗੁਲਾਈ ਦੇ ਵਿੱਚ ਨਿਸ਼ਾਨੀ ਲਾਵਾਂਗੇ, ਗੁਲਾਈ ਦੇ ਵਿੱਚ ਕਰਾਂਗੇ ਆਪਾਂ, ਆਹ ਗੁਲਾਈ ਦੇ ਵਿੱਚ ਕਰਕੇ ਇਹਨੂੰ ਇੱਥੋਂ ਆਪਾਂ ਇਹਦੀ ਕਟਿੰਗ ਕਰ ਦਿਆਂਗੇ। ਇਹ ਹੁਣ ਹੋ ਗਿਆ ਫਰੰਟ ਵਾਲਾ ਗਲਾ। ਜਿਹੜਾ ਬੈਕ ਵਾਲਾ ਗਲਾ ਵਾ, ਬੈਕ ਵਾਲੇ ਗਲੇ ਨੂੰ ਜੇ ਤੁਸੀਂ ਚਾਹੁੰਦੇ ਹੋ ਤਾਂ ਇੱਥੋਂ ਜੇ ਬੰਦ, ਜੇ ਤਾਂ ਤੁਸੀਂ ਡੀਪ ਰੱਖਣਾ ਫਿਰ ਤਾਂ ਇੱਥੋਂ ਉਵੇਂ ਤੁਸੀਂ ਗਲਾਈ ਦੇ ਵਿੱਚ ਨਿਸ਼ਾਨੀ ਦੇ ਦਿਓ, ਜਿਵੇਂ ਮਤਲਬ ਇਸ ਤਰੀਕੇ ਦੇ ਨਾਲ ਨਿਸ਼ਾਨੀ ਦੇ ਦਿਓ, ਆਹ ਨਿਸ਼ਾਨੀ ਤੇ ਇਹਨੂੰ ਕੱਟ ਦਿਓ, ਗਲਾ ਡੀਪ ਬਣ ਜਾਏਗਾ। ਜੇ ਤੁਸੀਂ ਨਹੀਂ ਖੁੱਲ੍ਹਾ ਰੱਖਣਾ ਚਾਹੁੰਦੇ, ਬੰਦ ਰੱਖਣਾ ਚਾਹੁੰਦੇ ਹੋ, ਫਿਰ ਤੋਂ ਅੱਧੇ ਇੰਚ ਦੀ ਨਿਸ਼ਾਨੀ ਲਾਓ ਬਸ। ਅੱਧੇ ਇੰਚ ਦੀ ਨਿਸ਼ਾਨੀ ਲਾ ਕੇ ਇਹਨੂੰ ਇਹਦੇ ਨਾਲ ਮੈਚ ਕਰ ਦਿਓ ਤੇ ਇਹਨੂੰ ਇਹਦੇ ਨਾਲ ਐ ਇਸ ਤਰ੍ਹਾਂ ਆਹ ਗੁਲਾਈ ਸ਼ੇਪ ਦੇ ਵਿੱਚ ਇਹਦੀ ਕਟਿੰਗ ਕਰ ਦਿਓ। ਇਹ ਬੈਕ ਇੰਚ ਦਾ ਗਲਾ ਹੋ ਗਿਆ, ਬਸ ਇੰਨਾ ਬਹੁਤ ਆ, ਠੀਕ ਹੈ। ਇਹ ਹੋ ਗਈ ਆਪਣੀ ਕਮੀਜ਼ ਦੇ ਦੋਨੇ ਪਾਸਿਆਂ ਦੀ ਜਿਹੜੀ ਕਟਿੰਗ, ਠੀਕ ਹੈ। ਹੁਣ ਹੁਣ ਆਪਾਂ ਪਹਿਲਾਂ ਕੱਟਾਂਗੇ ਪਜਾਮਾ, ਜਿਹੜਾ ਉਹਦੇ ਵਿੱਚੋਂ ਕੱਪੜਾ ਬਚੂਗਾ ਉਹਦੀਆਂ ਆਪਾਂ ਕੱਢਾਂਗੇ ਬਾਹਾਂ। ਜਿਹੜੀਆਂ ਇੱਦਾਂ ਦੀਆਂ ਲਾਈਨਿੰਗਸ ਵਗੈਰਾ, ਜਿਹੜੀਆਂ ਆਹ ਪੱਟੀਆਂ ਜਿਹੀਆਂ ਬਚ ਜਾਂਦੀਆਂ, ਇਹਨੂੰ ਤੁਸੀਂ ਸੁੱਟਣਾ ਨਹੀਂ। ਇਹਦੀਆਂ ਆਪਾਂ ਜਿਹੜੀਆਂ ਗਲੇ ਤੇ ਬਟਨ ਵਾਲੀਆਂ ਪੱਟੀਆਂ ਲੱਗਣੀਆਂ, ਉਹ ਆਪਾਂ ਇਸ ਚੀਜ਼ ਦੀ ਵੀ ਬਣਾਵਾਂਗੇ। ਹੁਣ ਆ ਜਾਓ ਗਲੇ ਵਾਲੇ ਪਾਸੇ ਤੇ, ਉਹ ਸੌਰੀ ਪਜਾਮੇ ਵਾਲੇ ਪਾਸੇ ਤੇ। ਆ ਦੇਖੋ, ਉਸੇ ਤਰ੍ਹਾਂ ਹੀ ਮੈਂ ਡਬਲ ਕਰਕੇ ਆ ਕੱਪੜਾ ਫੜਿਆ ਹੋਇਆ, ਇਹਨੂੰ ਇਹਦੇ ਨਾਲ ਜੋੜੋ, ਇੱਥੇ ਰੱਖੋ।
ਇੱਧਰ ਦੇਖੋ, ਆ ਜਿਹੜਾ ਖੁੱਲ੍ਹਾ ਪਾਸਾ ਇਹ ਮੇਰੇ ਵਾਲੇ ਪਾਸੇ ਆ, ਆਹ ਬੰਦ ਪਾਸਾ ਇੱਧਰੋਂ ਬੰਦ ਆ, ਇਹਨੂੰ ਤੁਸੀਂ ਇਸ ਤਰ੍ਹਾਂ ਡਬਲ ਕਰ ਲਓਗੇ। ਆ ਦੇਖੋ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਪਜਾਮੇ ਦੀ ਆਪਾਂ ਲੰਬਾਈ, ਸਭ ਤੋਂ ਪਹਿਲਾਂ ਆਪਾਂ ਲੰਬਾਈ ਮੈਜ਼ਰ ਕਰਾਂਗੇ। ਲੰਬਾਈ ਕਿੰਨੀ ਆ? ਤੇਈ ਇੰਚ ਲੰਬਾਈ ਆ। ਪਹਿਲਾਂ ਆਪਾਂ ਥੱਲਿਓਂ ਆ ਇੱਕ ਇੰਚ ਦਾ ਆਪਾਂ ਇਹਦਾ ਮਾਰਜਨ ਛੱਡਾਂਗੇ, ਜਿਹੜਾ ਆਪਾਂ ਥੱਲੇ ਨੂੰ ਫੋਲਡ ਕਰਨਾ। ਤੁਸੀਂ ਇੱਕ ਇੰਚ ਦਾ ਛੱਡ ਦਿਓ, ਬਹੁਤ ਸੋਹਣਾ ਲੱਗੇਗਾ। ਜੇ ਤੁਸੀਂ ਜ਼ਿਆਦਾ ਪੈਂਟ ਵਾਲੀ ਸ਼ੇਪ ਦੇਣੀ ਚਾਹੁੰਦੇ ਹੋ ਨਾ, ਤਾਂ ਫਿਰ ਤੁਸੀਂ ਇਸ ਤਰ੍ਹਾਂ ਕਰੋ, ਦੋ ਇੰਚ ਦਾ ਛੱਡੋ ਥੱਲੇ ਮਾਰਜਨ, ਫਿਰ ਉਹ ਇਸ ਤਰ੍ਹਾਂ ਲੱਗੂਗੀ ਜਿਵੇਂ ਪੈਂਟ ਸਟਿਚ ਕੀਤੀ ਹੁੰਦੀ ਆ। ਆ ਦੋ ਦੋ ਇੰਚ ਦਾ ਥੱਲੇ ਮਾਰਜਨ ਦੇਤਾ ਆਪਾਂ ਇਹਨੂੰ, ਤੇ ਇਹਨੂੰ ਇਹਦੇ ਨਾਲ ਮੈਚ ਕਰ ਦਾਂਗੇ ਆਪਾਂ, ਠੀਕ ਹੈ। ਹੁਣ ਆਪਾਂ ਇੱਥੋਂ ਲੈ ਕੇ ਇਹਦੀ ਲੰਬਾਈ ਮੈਜ਼ਰ ਕਰਾਂਗੇ। ਇਹ ਲੰਬਾਈ ਜਿਹੜੀ ਹੈਗੀ ਆ, ਇਹ ਬਾਈ ਇੰਚ ਦੀ ਲੰਬਾਈ ਆ ਜਿਹੜੀ ਬੱਚੇ ਦੀ, ਆਪਾਂ ਇਸ ਉਮਰ ਦੇ ਬੱਚੇ ਦੀ ਜਿਹੜੀ ਪਜਾਮੀ ਆਪਾਂ ਤਿਆਰ ਕਰ। ਜੇ ਬੱਚਾ ਲੱਗਦਾ ਕਿ ਕਈ ਵਾਰੀ ਬੱਚੇ ਕੱਦ ਹੌਲੀ ਹੌਲੀ ਕਰਦੇ ਆ, ਫਿਰ ਤੁਸੀਂ ਇੱਕ ਦੋ ਇੰਚ ਘਟਾਉਣਾ ਤਾਂ ਘਟਾ ਵੀ ਸਕਦੇ ਆ। ਇਹ ਬਾਈ ਇੰਚ ਦੀ ਜਿਹੜੀ ਨਿਸ਼ਾਨੀ ਆਪਾਂ ਲਾਈ ਹੈ, ਕਿਉਂ ਲਾਈ? ਕਿਉਂਕਿ ਇਹ ਇਹ ਤਿਆਰ ਦੀ ਨਿਸ਼ਾਨੀ ਬਾਈ ਇੰਚ ਤਿਆਰ ਆ। ਮਾਰਜਨ ਆਪਾਂ ਐਕਸਟਰਾ ਕੱਢਣਾ ਆ, ਮਾਰਜਨ ਥੱਲੇ ਵਾਲੇ ਪਾਸਿਓਂ ਕੱਢਦਾ। ਹੁਣ ਇਹਨੂੰ ਆਪਾਂ ਕੀ ਕਰਨਾ, ਉੱਪਰ ਜਿਹੜੀ ਇਲਾਸਟਿਕ ਪਾਉਣੀ ਆ, ਦੋ ਇੰਚ ਦਾ ਉਹਦਾ ਮਾਰਜਨ ਕੱਢਣਾ, ਠੀਕ ਹੈ, ਦੋ ਇੰਚ, ਕਿਉਂਕਿ ਮੈਂ ਹੁਣ ਦੇਖੋ ਮੈਂ ਡੇਢ ਇੰਚ ਦੀ ਪਾਉਣੀ ਆ, ਜਾਂ ਕੋਈ ਸਵਾ ਇੱਕ ਇੰਚ ਦੀ ਇਲਾਸਟਿਕ ਪਾ ਦਿੰਦੇ ਆ ਜਾਂ ਡੇਢ ਇੰਚ ਦੀ ਪਾ ਸਕਦੇ ਆ, ਠੀਕ ਹੈ। ਤੁਸੀਂ ਦੋ ਇੰਚ ਦਾ ਉੱਪਰੋਂ ਮਾਰਜਨ ਆ ਜਿਹੜਾ ਉਹ ਛੱਡ ਲੈਣਾ। ਦੇਖੋ ਧਿਆਨ ਨਾਲ, ਇੱਥੋਂ ਇੱਥੋਂ ਲੈ ਕੇ ਆ ਦੋ ਇੰਚ ਦਾ ਆਪਾਂ ਇਲਾਸਟਿਕ ਵਾਸਤੇ ਮਾਰਜਨ ਛੱਡਤਾ, ਇੱਧਰੋਂ ਵੀ ਇਸ ਤਰ੍ਹਾਂ ਇਹ ਦੋ ਇੰਚ ਦਾ ਆਪਾਂ ਮਾਰਜਨ ਛੱਡਤਾ। ਹੁਣ ਇਹਨੂੰ ਇਸ ਦੇ ਨਾਲ ਮੈਚ ਕਰ ਦਿਓ, ਇਹਨੂੰ ਮੈਚ ਕਰਤਾ। ਹੁਣ ਆਪਾਂ ਕੀ ਕਰਾਂਗੇ, ਧਿਆਨ ਨਾਲ ਦੇਖੋ ਤੁਸੀਂ। ਹੁਣ ਆਪਾਂ ਇਹਨੂੰ ਵੀ ਇਹਦੇ ਨਾਲ ਮੈਚ ਕਰ ਦਾਂਗੇ। ਇਹਨੂੰ ਆਪਾਂ ਇਸ ਦੇ ਨਾਲ, ਮੈਂ ਇਹ ਇਲਾਸਟਿਕ ਦਾ ਵਾ ਆ ਜਿਹੜਾ ਥੱਲੇ ਵਾਲਾ ਤੇ ਆ ਜਿਹੜੀ ਲੰਬਾਈ। ਹੁਣ ਆਪਾਂ ਦੇਖਾਂਗੇ ਕਿ ਆਸਨ ਕਿੰਨਾ ਵਾ। ਦੇਖੋ ਧਿਆਨ ਨਾਲ, ਇੱਥੋਂ ਲੈ ਕੇ ਨੌ ਇੰਚ ਤੱਕ ਦਾ ਆ ਬੰਦ ਸਾਈਡ ਆ, ਆ ਖੁੱਲੀ ਸਾਈਡ ਆ, ਠੀਕ ਹੈ। ਬੰਦ ਸਾਈਡ ਨੂੰ ਤੁਸੀਂ ਹਜੇ ਨਾ ਟੱਚ ਕਰੋ, ਖੁੱਲੀ ਸਾਈਡ ਵਾਲੇ ਦੇ ਪਾਸੇ ਦੇਖੋ। ਇੱਥੋਂ ਪਹਿਲਾਂ ਆਪਾਂ ਆਹ ਦੇਖੋ, ਆਹ ਪਾਸਾ ਨਾਪ ਲਿਆ ਨੌ ਇੰਚ, ਨੌ ਇੰਚ ਦੀ ਇੱਧਰ ਵੀ ਨਿਸ਼ਾਨੀ ਲਾ ਦੇਣੀ ਆ, ਇੱਧਰ ਵੀ ਨਿਸ਼ਾਨੀ ਲਾ ਦੇਣੀ। ਇਹ ਹੁਣ ਤੁਹਾਨੂੰ ਪੈਂਟ ਸਟਾਈਲ ਦੇ ਨਾਲ ਬਣਾ ਕੇ ਪਜਾਮੇ ਦਿਖਾਵਾਂਗੇ, ਸਿੱਧੀ ਕਟਿੰਗ ਨਹੀਂ ਕਰਨੀ ਆਪਾਂ। ਜੇ ਸਿੱਧੀ ਕਟਿੰਗ ਕਰਨੀ ਉਹ ਵੀ ਮੈਂ ਤੁਹਾਨੂੰ ਵੀਡੀਓ ਮੈਂ ਤੁਹਾਨੂੰ ਦੱਸਦਾ ਕਿ ਕਿੱਦਾਂ ਸਿੱਧੀ ਕਟਿੰਗ ਕਰਨੀ ਹੈ। ਜਿਹਨੇ ਸਿੱਧੀ ਕਟਿੰਗ ਕਰਨੀ ਹੈ ਉਹ ਮੈਨੂੰ ਕਮੈਂਟ 'ਚ ਦੱਸ ਦਿਓ, ਆਪਾਂ ਸਿੱਧੀ ਕਟਿੰਗ ਦੀ ਵੀ ਦਿਖਾ ਦਾਂਗੇ। ਇਹ ਪੈਂਟ ਸਟਾਈਲ ਹੈ, ਕੋਈ ਕਹਿ ਨਹੀਂ ਸਕੂਗਾ ਵੀ ਤੁਸੀਂ ਆਪ ਸਟਿਚ ਕੀਤਾ ਹੈ ਕਿ ਤੁਸੀਂ ਰੈਡੀਮੇਡ ਖਰੀਦ ਕੇ ਲਿਆਏ, ਠੀਕ ਹੈ। ਆ ਦੇਖੋ ਹੁਣ ਇੱਥੋਂ ਨੌ ਇੰਚ ਦੀ ਨਿਸ਼ਾਨੀ ਲਾਤੀ ਮੈਂ ਆਸਨ ਦੀ। ਹੁਣ ਤੁਸੀਂ ਕਰਨਾ ਇੱਥੋਂ ਸੱਤ ਇੰਚ ਤੇ ਨਿਸ਼ਾਨੀ ਲਾ ਲਓਗੇ। ਆ ਦੇਖੋ, ਹੁਣ ਆਹ ਬੰਦ ਪਾਸਾ, ਆਹ ਖੁੱਲਾ ਪਾਸਾ। ਬੰਦ ਪਾਸੇ ਵਾਲੇ ਤੁਸੀਂ ਇੱਕ ਇੰਚ ਰੱਖੋਗੇ, ਇੱਥੇ ਇੱਕ ਇੰਚ ਰੱਖੋਗੇ ਤੇ ਇੱਥੇ ਸੱਤ ਇੰਚ ਤੇ ਇੱਥੇ ਨਿਸ਼ਾਨੀ ਲਾ ਲਓਗੇ।
ਮੰਮਾ।
ਤੇ ਇਸੇ ਤਰ੍ਹਾਂ ਹੀ ਤੁਸੀਂ ਉੱਪਰੋਂ ਆਹ ਬੰਦ ਪਾਸਾ, ਬੰਦ ਪਾਸੇ ਵਾਲੇ ਇੱਕ ਇੰਚ ਰੱਖੋਗੇ, ਇੱਥੋਂ ਸੱਤ ਤੇ ਤੁਸੀਂ ਨਿਸ਼ਾਨੀ ਲਾ ਦੋਗੇ। ਫਿਰ ਆਹ ਜਿਹੜੀ ਚੀਜ਼ ਆ ਇਹਨੂੰ ਇਹਦੇ ਨਾਲ ਮੈਚ ਕਰ ਦਿਓਗੇ। ਹੁਣ ਦੇਖੋ ਐਲ ਸ਼ੇਪ ਬਣ ਗਈ। ਜਿੱਥੇ ਆ ਕੇ ਐਲ ਸ਼ੇਪ ਬਣ ਗਈ, ਤੁਸੀਂ ਇੱਥੋਂ ਇਹਨੂੰ ਗਲਾਈ ਦੇ ਵਿੱਚ ਜਿਹੜੀ ਨਿਸ਼ਾਨੀ ਲਾ ਦਿਓ, ਠੀਕ ਹੈ। ਹੁਣ ਤੁਸੀਂ ਆਹ ਦੇਖੋ, ਤੁਸੀਂ ਆਹ ਕਿੰਨਾ ਰੱਖਿਆ ਸੀਗਾ, ਇਹ ਤੁਸੀਂ ਦੇਖੋ ਨੌ ਇੰਚ ਆ ਬੱਚੇ ਦਾ। ਹੁਣ ਤੁਸੀਂ ਪਹੁੰਚਾ ਦੇਖੋਗੇ ਕਿ ਬੱਚੇ ਦਾ ਜਿਹੜਾ ਪਹੁੰਚਾ ਵਾ ਉਹ ਕਿੰਨਾ ਵਾ। ਪਹੁੰਚਾ ਬੱਚੇ ਦਾ ਚਾਰ ਇੰਚ ਵੀ ਬਹੁਤ ਆ, ਸਾਢੇ ਚਾਰ ਇੰਚ ਵੀ ਬਹੁਤ ਆ। ਜੇਕਰ ਬੱਚੇ ਦਾ ਪਹੁੰਚਾ ਸਾਢੇ ਚਾਰ ਇੰਚ ਆ ਤਾਂ ਤੁਸੀਂ ਕੀ ਕਰਨਾ, ਇੱਥੋਂ ਆਹ ਕਿੰਨਾ ਹੈਗਾ, ਇਹ ਨੌ ਇੰਚ ਆ, ਪੂਰਾ ਕੱਪੜਾ ਨੌ ਆ, ਨੌ ਦਾ ਤੁਸੀਂ ਅੱਧ ਲਾਓਗੇ, ਨੌ ਦਾ ਅੱਧ ਹੋ ਗਿਆ ਸਾਢੇ ਚਾਰ,
ਸਾਢੇ ਚਾਰ।
ਸਾਢੇ ਚਾਰ ਹੋ ਗਿਆ, ਠੀਕ ਹੈ। ਹੁਣ ਇੱਥੋਂ ਤੁਸੀਂ ਬੱਚੇ ਦਾ ਜਿਹੜਾ ਪਹੁੰਚਾ ਵਾ ਉਹ ਸਾਢੇ ਚਾਰ ਆ, ਤੁਸੀਂ ਇੱਥੋਂ ਜਿੱਥੇ ਸਾਢੇ ਜਿੱਥੇ ਇਹਦੇ ਅੱਧ ਦੀ ਨਿਸ਼ਾਨੀ ਲਾਈ ਆ ਉੱਥੇ ਤੁਸੀਂ ਸਵਾ ਦੋ ਦਾ ਪੁਆਇੰਟ ਰੱਖੋਗੇ। ਆਹ ਦੇਖੋ ਸਵਾ ਦੋ ਦਾ ਪੁਆਇੰਟ ਆ, ਆਹ ਸਵਾ ਦੋ ਦਾ ਪੁਆਇੰਟ ਰੱਖਿਆ, ਇੱਥੋਂ ਇੱਕ ਇੰਚ ਵਾਲੇ ਪਾਸੇ ਇੱਥੇ ਨਿਸ਼ਾਨੀ ਲਾ ਲੈਣੀ ਤੇ ਇੱਥੇ ਸਾਢੇ ਚਾਰ ਵਾਲੇ ਪਾਸੇ ਨਿਸ਼ਾਨੀ ਲਾ ਲੈਣੀ। ਉਸ ਤੋਂ ਬਾਅਦ ਆਹ ਨਿਸ਼ਾਨੀ ਨੂੰ ਇਹਦੇ ਨਾਲ ਤੁਸੀਂ ਇੱਥੇ ਐਂਚੀ ਟੇਪ ਦੀ ਹੈਲਪ ਦੇ ਨਾਲ ਇਹਨੂੰ ਇੱਦਾਂ ਨਿਸ਼ਾਨੀ ਲਾ ਦੇਣੀ। ਆਹ ਦੇਖੋ ਨਿਸ਼ਾਨੀ ਲਾ ਤੀ। ਹੁਣ ਇਹਨੂੰ ਇਹਦੇ ਨਾਲ ਨਿਸ਼ਾਨੀ ਲਾ ਦੇਣੀ ਆ। ਆਹ ਦੇਖੋ ਧਿਆਨ ਨਾਲ, ਇਹ ਹੁਣ ਤੁਹਾਡਾ ਇਸ ਤਰ੍ਹਾਂ ਬਣੂਗਾ ਵੀ ਜਿਵੇਂ ਪੈਂਟ ਦੀ ਕਟਿੰਗ ਕੀਤੀ ਹੁੰਦੀ ਹੈ, ਪੈਂਟ ਵਾਂਗੂ ਹੀ ਬਣੂਗਾ ਬਿਲਕੁਲ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇਹਦੀ ਇਹਨੂੰ ਕਟਿੰਗ ਕਰ ਦੇਣੀ ਆ।
ਕਟਿੰਗ।
ਆਹ ਦੇਖੋ ਇਹਦੀ ਕਟਿੰਗ ਕਰਤੀ ਆਪਾਂ, ਇਹਨੂੰ ਪਾਸੇ ਕਰ ਦਾਂਗੇ। ਦੇਖੋ ਧਿਆਨ ਨਾਲ, ਹੁਣ ਆਪਾਂ ਇਹਦੀ ਸਟਿਚਿੰਗ ਵੀ ਕਰਨੀ ਆ। ਇਹਦੇ ਵਾਸਤੇ ਇਹਨੂੰ ਆਪਾਂ ਕੀ ਕਰਾਂਗੇ, ਇੱਦਾਂ ਰੱਖ ਕੇ ਆਹ ਜਿਹੜੀ ਨਿਸ਼ਾਨੀ ਹੈ ਤੋਂ ਥੋੜ੍ਹਾ ਥੋੜ੍ਹਾ ਛੱਡ ਕੇ ਆਪਾਂ ਇਹਦੀ ਕਟਿੰਗ ਕਰਾਂਗੇ। ਹੁਣ ਦੇਖੋ ਇਹਨੂੰ ਆਹ ਜਿਹੜੀ ਨਿਸ਼ਾਨੀ ਦੇ ਨਾਲ ਅੱਧਾ ਅੱਧਾ ਇੰਚ ਦਾ ਮਾਰਜਨ ਤੁਸੀਂ ਰੱਖ ਕੇ ਤੁਸੀਂ ਇਹ ਤੋਂ ਸਿੱਧੀ ਕਟਿੰਗ ਕਰ ਦੇਣੀ, ਕਿਉਂਕਿ ਆਪਾਂ ਜਿਹੜਾ ਇਹ ਮਾਰਜਨ ਰੱਖਿਆ ਇਹ ਜਦੋਂ ਆਪਾਂ ਸਿਲਾਈ ਕਰਾਂਗੇ ਇਹਦੇ ਵਿੱਚ ਆ ਜਾਏਗਾ। ਇਸੇ ਤਰ੍ਹਾਂ ਹੀ ਸੇਮ ਤੁਸੀਂ ਸਿਲਾਈ ਇਹ ਕਟਿੰਗ ਕਰਨੀ ਜਿਸ ਤਰ੍ਹਾਂ ਮੈਂ ਕਰ ਰਹੀ ਹਾਂ, ਠੀਕ ਹੈ। ਅਤੇ ਇੱਧਰਲੇ ਪਾਸੇ ਵੀ ਤੁਸੀਂ ਅੱਧਾ ਅੱਧਾ ਇੰਚ ਦੀ ਨਿਸ਼ਾਨੀ ਰੱਖ ਕੇ ਤੁਸੀਂ ਇਹਦੀ ਕਟਿੰਗ ਕਰ ਦੇਣੀ ਹੈ।
ਮੈਨੂੰ
ਆਹ ਦੇਖੋ ਇਹਦੀ ਕਟਿੰਗ ਹੋ ਗਈ। ਹੁਣ ਆਹ ਜਿਹੜੀ ਕਟਿੰਗ ਆ ਇਹਨੂੰ ਤੁਸੀਂ ਆਹ ਦੇਖੋ ਇੱਥੋਂ ਵੀ ਅੱਧੇ ਅੱਧੇ ਇੰਚ ਦੀ
ਨੂੰ ਵੀ ਬੋਲਣ ਦੇ।
ਆ ਦੇਖੋ ਦੇਖੋ ਹੁਣ ਆਹ ਜਿਹੜੀ ਚੀਜ਼ ਇਹਦਾ ਵੀ ਆਪਾਂ ਅੱਧਾ ਇੰਚ ਰੱਖ ਕੇ ਇਸ ਤਰ੍ਹਾਂ ਇਹ ਕਟਿੰਗ ਕਰ ਦਿੱਤੀ। ਹੁਣ ਜਿਹੜਾ ਆਹ ਬੰਦ ਪਾਸਾ ਰਹਿ ਗਿਆ, ਇਹਨੂੰ ਆਪਾਂ ਕਿਸ ਤਰ੍ਹਾਂ ਕਰਨਾ, ਦੇਖੋ ਧਿਆਨ ਨਾਲ। ਇਹਨੂੰ ਇੱਧਰ ਨੂੰ ਰੱਖੋਗੇ ਤੇ ਇਹਨੂੰ ਧਿਆਨ ਨਾਲ ਖੋਲ ਕੇ ਇਹਨੂੰ ਇਹਦੀ ਸੈਂਟਰ 'ਚ ਸਿੱਧੀ ਜਿਹੜੀ ਤੁਸੀਂ ਕਟਿੰਗ ਕਰ ਦੋਗੇ। ਇਹ ਹੁਣ ਤੁਹਾਡੀ ਜਿਹੜੀ ਹੈ ਇਹ ਕਟਿੰਗ ਹੋ ਗਈ। ਹੁਣ ਦੇਖੋ ਕਟਿੰਗ ਤਾਂ ਤੁਹਾਡੀ ਸਾਰੀ ਇਹ ਪਜਾਮੇ ਤੇ ਸ਼ਰਟ ਦੀ ਹੋ ਗਈ, ਹੁਣ ਰਹਿ ਗਈ ਬਾਹਾਂ ਦੀ ਕਟਿੰਗ। ਹੁਣ ਦੇਖੋ ਧਿਆਨ ਨਾਲ ਦੇਖੋ, ਇਸੇ ਤਰ੍ਹਾਂ ਆਪਾਂ ਸਾਰਾ ਪਜਾਮੇ ਦਾ ਵੀ ਕਰ ਲਿਆ, ਕਮੀਜ਼ ਦਾ ਵੀ, ਹੋਰ ਰਹਿ ਗਈਆਂ ਆਪਣੀਆਂ ਬਾਹਾਂ। ਬਾਹਾਂ ਨੂੰ ਆਪਾਂ ਕਿਸ ਤਰ੍ਹਾਂ ਕਰਨਾ, ਆ ਦੇਖੋ ਇਹਨੂੰ ਮੈਂ ਡਬਲ ਕਰ ਲਿਆ, ਠੀਕ ਹੈ। ਆ ਡਬਲ ਕੱਪੜਾ ਮੇਰੇ ਕੋਲੇ, ਇਹਨੂੰ ਇਸੇ ਤਰ੍ਹਾਂ ਹੀ ਮੈਂ ਆ ਦੇਖੋ ਆ ਫੋਲਡ ਕਰ ਲਿਆ। ਫੋਲਡ ਕਰਕੇ ਇਹਨੂੰ ਸੈੱਟ ਕਰਕੇ ਰੱਖ ਲਿਆ ਆਪਾਂ, ਠੀਕ ਹੈ। ਹੁਣ ਆਪਾਂ ਦੇਖਾਂਗੇ ਕਿ ਇਹ ਜਿਹੜੀ ਬਾਂਹ ਦੀ ਜਿਹੜੀ ਲੰਬਾਈ ਆ ਉਹ ਕਿੰਨੀ ਆ, ਠੀਕ ਹੈ। ਹੁਣ ਤੁਸੀਂ ਦੇਖੋ ਆਪਦੇ ਬੱਚੇ ਦੀ ਜਿਹੜੀ ਤੁਸੀਂ ਕਟਿੰਗ ਕਰ ਰਹੇ ਹੋ ਕਿ ਉਹਦੀ ਲੰਬਾਈ ਕਿੰਨੀ ਆ। ਇਹ ਜਿਹੜਾ ਤੁਹਾਨੂੰ ਮੈਂ ਨਾਪ ਦੱਸਿਆ, ਇਹ ਤੁਸੀਂ ਬੱਚੇ ਦਾ ਵੀ ਵਰਤ ਸਕਦੇ ਹੋ। ਇਹ ਨਹੀਂ ਕਿ ਤੁਸੀਂ ਆਪਦਾ ਨਾਈਟ ਸੂਟ ਬਣਾਉਣਾ ਵਾ, ਜਿਵੇਂ ਜਿਵੇਂ ਬੱਚੇ ਦਾ ਨਾਪ ਆ ਉਵੇਂ ਆਪਦਾ ਨਾਪ ਲਿਖ ਕੇ ਰੱਖ ਲਓ। ਜਿਵੇਂ ਆਪਾਂ ਬੱਚੇ ਦੀ ਕਟਿੰਗ ਕਰੀ ਉਵੇਂ ਆਪਦੀ ਕਟਿੰਗ ਕਰੀ ਚੋ, ਸੇਮ ਇਸੇ ਤਰ੍ਹਾਂ ਹੀ ਵੱਡਿਆਂ ਦਾ ਵੀ ਇਸੇ ਤਰ੍ਹਾਂ ਹੀ ਬਣਦਾ, ਠੀਕ ਹੈ। ਹੁਣ ਆਪਾਂ ਕੀ ਜਿਹੜੀ ਬਾਂਹ ਦੀ ਲੰਬਾਈ ਦੇਖਣੀ, ਬੱਚੇ ਦੀ ਜਿਹੜੀ ਬਾਂਹ ਦੀ ਲੰਬਾਈ ਆ ਉਹ ਤੇਰਾਂ ਇੰਚ ਰੱਖਣੀ ਆ, ਠੀਕ ਹੈ। ਪਰ ਆਪਾਂ ਥੱਲੇ ਕੀ ਕਰਾਂਗੇ, ਮਾਰਜਨ ਰੱਖਾਂਗੇ। ਮਾਰਜਨ ਹੁਣ ਇੱਥੇ ਤੇ ਆਪਾਂ ਲਾਉਣੀ ਹੈ ਲੈਸ, ਠੀਕ ਹੈ। ਵਧੀਆ ਇਹਨੂੰ ਬਾਜ਼ਾਰ ਸਟਾਈਲ ਬਣਾਉਣਾ ਤੇ ਫਿਰ ਆਪਾਂ ਦੋ ਇੰਚ ਥੱਲੇ ਇਹਨੂੰ ਮਾਰਜਨ ਜਿਹੜਾ ਫੋਲਡ ਕਰਨ ਨੂੰ ਰੱਖਾਂ ਉਹ ਦੋ ਇੰਚ ਰੱਖਾਂਗੇ, ਠੀਕ ਹੈ। ਜੇਕਰ ਤੁਹਾਡੇ ਕੋਲ ਕੋਈ ਪੱਟੀ ਵਗੈਰਾ ਹੈਗੀ ਹੈ ਫਿਰ ਤੁਸੀਂ ਜੇ ਬਾਹਰ ਨੂੰ ਫੋਲਡ ਕਰਨੀ, ਉਹ ਮੈਂ ਤੁਹਾਨੂੰ ਦੂਸਰੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦੂੰਗੀ ਉਹ ਕਿਸ ਤਰ੍ਹਾਂ। ਇਹ ਤੁਸੀਂ ਸਿੰਪਲ ਤਰੀਕੇ ਦੇ ਨਾਲ ਕਰੀ। ਇਹ ਦੋ ਇੰਚ ਦਾ ਆਪਾਂ ਮਾਰਜਨ ਰੱਖ ਲਿਆ, ਇੱਥੋਂ ਆਪਾਂ ਤੇਰਾਂ ਇੰਚ ਦੀ ਜਿਹੜੀ ਲੰਬਾਈ ਰੱਖਾਂਗੇ, ਇੱਧਰੋਂ ਵੀ ਰੱਖ ਲਈ, ਠੀਕ ਹੈ, ਤੇ ਇੱਧਰੋਂ ਵੀ ਰੱਖ ਲਈ ਤੇਰਾਂ ਇੰਚ ਦੀ ਲੰਬਾਈ, ਠੀਕ ਹੈ। ਇਹਨੂੰ ਜਿਹੜਾ ਇਹਦੇ ਨਾਲ ਆਪਾਂ ਮੈਚ ਕਰ ਦੇਣਾ। ਹੁਣ ਆਹ ਬੰਦ ਸਾਈਡ ਆ, ਆਹ ਖੁੱਲੀ ਸਾਈਡ ਆ ਮੇਰੇ ਵਾਲੇ ਪਾਸੇ, ਠੀਕ ਹੈ। ਹੁਣ ਆਪਾਂ ਦੇਖਾਂਗੇ ਬੱਚੇ ਦਾ ਮੋਢਾ ਕਿੰਨਾ। ਬੱਚੇ ਦਾ ਮੋਢਾ ਆਪਾਂ ਰੱਖਿਆ ਸੀਗਾ ਛੇ ਇੰਚ ਤਿਆਰ ਸੀ, ਛੇ ਇੰਚ ਤੋਂ ਹਮੇਸ਼ਾ ਦੋ ਇੰਚ ਵਧਾ ਕੇ ਕਟਿੰਗ ਕਰਿਓ ਕਿਉਂਕਿ ਪਿੱਛੇ ਮਾਰਜਨ ਵੀ ਰੱਖਣਾ ਹੁੰਦਾ, ਠੀਕ ਹੈ। ਆਪਾਂ ਇੱਥੇ ਅੱਠ ਇੰਚ ਦੀ ਨਿਸ਼ਾਨੀ ਲਾ ਲਈ, ਠੀਕ ਹੈ, ਇਹ ਅੱਠ ਇੰਚ ਦੀ ਨਿਸ਼ਾਨੀ ਲਾ ਲਈ। ਇੱਧਰੋਂ ਵੀ ਆਪਾਂ ਅੱਠ ਇੰਚ ਤੇ ਨਿਸ਼ਾਨੀ ਲਾ ਲਈ। ਇਹਨੂੰ ਇਹਦੇ ਨਾਲ ਆਪਾਂ ਕੀ ਕਰਾਂਗੇ, ਮੈਚ ਕਰ ਦਾਂਗੇ। ਮੈਚ ਕਰਕੇ ਤੇ ਇਹਨੂੰ ਕੀ ਕਰਾਂਗੇ ਆਪਾਂ ਕੱਟ ਕਰ ਦਾਂਗੇ। ਆ ਦੇਖੋ ਆਪਾਂ ਇਹਦੀ ਜਿਹੜੀ ਆ ਉਹ ਕਟਿੰਗ ਕਰਤੀ, ਠੀਕ ਹੈ। ਇਹਨੂੰ ਵੀ ਜਿਹੜੀ ਆਪਾਂ ਕਟਿੰਗ ਕਰ ਦਾਂਗੇ। ਆ ਪਾਸੇ ਤੇ ਜਿਹੜਾ ਫਾਲਤੂ ਜਿਹੜਾ ਕੱਪੜਾ ਜਿਹੜਾ ਇਹ ਆਪਾਂ ਸਾਈਡ ਤੇ ਕਰ ਦਾਂਗੇ। ਆ ਦੇਖੋ ਹੁਣ ਆਪਾਂ ਕੀ ਕਰਨਾ, ਦੇਖੋ ਧਿਆਨ ਦੇ ਨਾਲ ਦੇਖਿਓ। ਆ ਨੀਚੇ ਵਾਲਾ ਪਾਸਾ ਜਿੱਥੇ ਆਪਾਂ ਮਾਰਜਨ ਛੱਡਿਆ ਸੀਗਾ, ਆ ਉੱਪਰਲਾ ਪਾਸਾ, ਉੱਪਰਲੇ ਪਾਸੇ ਆਪਾਂ ਇੱਥੋਂ ਤਿੰਨ ਇੰਚ ਆਪ ਤਿੰਨ ਇੰਚ ਦੇ ਨਿਸ਼ਾਨੀ ਲਾ ਦਾਂਗੇ ਇੱਥੋਂ ਤਿੰਨ ਇੰਚ ਤੇ। ਤੇ ਇੱਥੋਂ ਜਿਹੜੀ ਆਪਾਂ ਬਾਂਹ ਜਿਹੜੀ ਬੱਚੇ ਦੀ ਆਪਾਂ ਖੁੱਲੀ ਰੱਖਣੀ ਆ, ਮੂਹਰੋਂ ਜਿਹੜੀ ਬਾਂਹ ਹੁੰਦੀ ਆ ਉਹ ਚਾਰ ਇੰਚ ਖੁੱਲੀ ਰੱਖ ਲਓ, ਚਾਰ ਇੰਚ ਤੱਕ ਬਹੁਤ ਆ ਖੁੱਲੀ, ਚਾਰ ਇੰਚ ਰੱਖ ਲਓ, ਸਾਢੇ ਚਾਰ ਇੰਚ ਰੱਖ ਲਓ, ਬਹੁਤ ਆ ਖੁੱਲੀ ਚਾਰ ਇੰਚ ਤੱਕ। ਪਰ ਮੈਂ ਕੀ ਕਰੂੰਗੀ, ਸਵਾ ਕੁ ਚਾਰ ਤੱਕ ਇੱਥੇ ਰੱਖਣ ਲੱਗੀ ਹਾਂ ਬੱਚੇ ਦੀ ਬਾਂਹ ਖੁੱਲੀ, ਠੀਕ ਹੈ। ਇਹਨੂੰ ਸਿੱਧੀ ਨਿਸ਼ਾਨੀ ਲਾਤੀ। ਹੁਣ ਆਹ ਨਿਸ਼ਾਨੀ ਨੂੰ ਇਹਦੇ ਨਾਲ ਮੈਚ ਕਰ ਦਿਓ, ਮੈਚ ਕਰਤਾ। ਆਹ ਜਿਹੜੀ ਨਿਸ਼ਾਨੀ ਨੂੰ ਇਹਦੇ ਨਾਲ ਮੈਚ ਕਰਨਾ, ਇਹਨੂੰ ਨਾ ਥੋੜਾ ਆਪਾਂ ਗੁਲਾਈ ਦੇ ਵਿੱਚ ਮੈਚ ਕਰਾਂਗੇ। ਆਹ ਦੇਖੋ ਮੈਚ ਹੋ ਗਿਆ। ਹੁਣ ਆਪਾਂ ਇਹਨੂੰ ਕੀ ਕਰਨਾ, ਕਟਿੰਗ ਕਰ ਦੇਣੀ। ਇਹ ਇਹ ਜਿਹੜੀ ਕਟਿੰਗ ਕਰਨੀ ਆ ਆਪਾਂ ਮਾਰਜਨ ਛੱਡ ਕੇ ਕਰਨੀ ਆ। ਮਾਰਜਨ ਜਿਹੜਾ ਤੁਸੀਂ ਉਹ ਆਹ ਸਟਿਚਿੰਗ ਦਾ ਮਾਰਜਨ ਛੱਡ ਕੇ ਕਰਿਓ, ਠੀਕ ਹੈ। ਤੁਸੀਂ ਅੱਧਾ ਇੰਚ ਅੱਧਾ ਇੰਚ ਤੱਕ ਛੱਡ ਦਿਓ, ਜਾਂ ਹਾਂ ਜੇ ਇੱਕ ਇੰਚ ਛੱਡ ਲਓਗੇ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਕਈ ਵਾਰੀ ਬੱਚੇ ਦੀ ਬਾਂਹ ਖੁੱਲੀ ਕਰਨੀ ਪੈ ਜਾਂਦੀ। ਹੁਣ ਇੱਥੋਂ ਤਾਂ ਪਹਿਲਾਂ ਹੀ ਉਨੀ ਕੁ ਆ, ਠੀਕ ਹੈ। ਇੱਥੋਂ ਆਪਾਂ ਜਿਹੜੀ ਸਿੱਧੀ ਆ ਇਹਨੂੰ ਇਹ ਇਹਦੇ ਤੇ ਮਾਰਜਨ ਨਹੀਂ ਛੱਡਣਾ ਗਾ, ਇਹ ਆਪਣਾ ਨਿਸ਼ਾਨੀ ਦੇ ਉੱਪਰ ਉੱਪਰ ਹੀ ਕਟਿੰਗ ਕਰਨੀ ਆ। ਸੋ ਦੇਖੋ ਇਹ ਹੁਣ ਬਾਂਹ ਦੀ ਕਟਿੰਗ ਹੋ ਗਈ। ਦੂਜੀ ਗੱਲ, ਹੁਣ ਕਈਆਂ ਦੇ ਮਨ 'ਚ ਆਉਣਾ ਕਿ ਮੂਹਰਲੀ ਕਾਟ ਕਿਉਂ ਨਹੀਂ ਪਾਈ। ਮੂਹਰਲੀ ਕਾਟ ਤੁਸੀਂ ਪਾਉਣੀ ਆ ਪਾ ਸਕਦੇ ਆ, ਨਹੀਂ ਪਾਉਣੀ ਤਾਂ ਵੀ ਕੋਈ ਚੱਕਰ ਨਹੀਂ, ਕਿਉਂਕਿ ਇਹ ਹੈਗਾ ਨਾਈਟ ਸੂਟ। ਨਾਈਟ ਸੂਟ ਹਮੇਸ਼ਾ ਖੁੱਲ੍ਹੇ ਹੀ ਚੰਗੇ ਲੱਗਦੇ ਆ, ਟਾਈਟ ਬੱਚਿਆਂ ਵਾਸਤੇ ਅਨਕੰਫਰਟੇਬਲ ਹੋ ਜਾਂਦੇ ਆ, ਠੀਕ ਹੈ। ਸੋ ਇਸੇ ਤਰ੍ਹਾਂ ਇਹ ਹੁਣ ਸਾਰੀ ਕਮੀਜ਼ ਦੀ, ਬਾਹਾਂ ਦੀ, ਪਜਾਮੇ ਦੀ ਸਾਰੀ ਕਟਿੰਗ ਹੋ ਗਈ ਆ। ਹੁਣ ਇਹਦੀ ਸਟਿਚਿੰਗ ਕਿੱਦਾਂ ਕਰਨੀ ਆ, ਤੁਸੀਂ ਆਪਦਾ ਮਟੀਰੀਅਲ ਲੈ ਕੇ ਆਓ ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਸਟਿਚਿੰਗ ਵੀ ਤੁਸੀਂ ਦੇਖੋਗੇ ਕਿ ਪਾਈ ਹੋਈ ਆ, ਠੀਕ ਹੈ। ਤੇ ਬਹੁਤ ਵਧੀਆ ਤਰੀਕੇ ਨਾਲ ਕੋਈ ਕਹਿ ਨਹੀਂ ਸਕੂਗਾ ਕਿ ਇਹ ਤੁਸੀਂ ਆਪ ਸਟਿਚ ਕੀਤਾ ਕਿ ਬਾਜ਼ਾਰੋਂ ਰੈਡੀਮੇਡ ਲੈ ਕੇ ਆਏ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਜੇ ਤੁਹਾਨੂੰ ਸਮਝ ਆਈ ਤਾਂ ਕਮੈਂਟ ਜ਼ਰੂਰ ਕਰਿਓ। ਜੇ ਕੋਈ ਹੋਰ ਡਿਜ਼ਾਈਨ ਸਿੱਖਣਾ ਤੁਸੀਂ ਮੈਨੂੰ ਕਮੈਂਟ 'ਚ ਦੱਸੋ ਵੀ ਕਿਸ ਤਰ੍ਹਾਂ ਦੀ ਤੁਹਾਨੂੰ ਵੀਡੀਓ ਚਾਹੀਦੀ ਹੈ, ਉਸੇ ਤਰ੍ਹਾਂ ਦਾ ਤੁਹਾਨੂੰ ਬਣਾ ਕੇ ਪਾ ਦਾਂਗੇ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕੁਦਰਤ ਬੁਟੀਕ ਵਿੱਚ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। Thank you so much.